ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ ਆ ਰਹੀ ਹੈ। ਟਰੰਪ ਦਾ ਆਫਰ ਠੁਕਰਾਇਆ ਜਸਟਿਨ ਟਰੂਡੋ ਨੇ। ਜਸਟਿਨ ਟਰੂਡੋ ਹੁਣਾਂ ਨੂੰ ਆਫਰ ਦਿੱਤਾ ਸੀ ਜਾਂ ਕੈਨੇਡਾ ਨੂੰ ਬਕਾਇਦਾ ਆਫਰ ਦਿੱਤਾ ਗਿਆ ਸੀ ਟਰੰਪ ਦੇ ਵੱਲੋਂ। ਟਰੰਪ ਨੇ ਕਿਹਾ ਸੀਗਾ ਕਿ ਜੋ 51ਵਾਂ ਜੋ ਸਟੇਟ ਬਣ ਜਾਵੇ, 51ਵੀਂ ਸਟੇਟ ਬਣ ਜਾਵੇ USA ਦੀ ਕੈਨੇਡਾ, ਤਾਂ ਸੁਰੱਖਿਅਤ ਰਹੇਗਾ ਔਰ ਅਸੀਂ ਰੂਸ ਤੇ ਚਾਈਨਾ ਤੋਂ ਸੁਰੱਖਿਆ ਦੇਵਾਂਗੇ, ਇਸ ਤਰ੍ਹਾਂ ਦੀ ਗੱਲ ਕਹੀ ਸੀ। ਪਰ ਜਸਟਿਨ ਟਰੂਡੋ ਨੇ ਸਾਫ਼ ਕੋਰਾ ਜਵਾਬ ਦਿੱਤਾ ਕਿ ਰੱਤੀ ਭਰ ਵੀ ਇਸ ਤਰ੍ਹਾਂ ਦੀ ਗੁੰਜਾਇਸ਼ ਨਹੀਂ ਹੈ ਕਿ ਕੈਨੇਡਾ 51ਵੀਂ ਸਟੇਟ ਬਣ ਜਾਵੇ USA ਦੀ। ਔਰ ਕਿਉਂਕਿ ਡੋਨਾਲਡ ਟਰੰਪ ਰਾਸ਼ਟਰਪਤੀ ਦੀ ਚੋਣ ਜਿੱਤੇ ਹੈ ਔਰ ਡੋਨਾਲਡ ਟਰੰਪ ਦੇ ਵੱਲੋਂ ਇਹ ਆਫਰ ਕੀਤਾ ਗਿਆ ਸੀਗਾ ਕੈਨੇਡਾ ਨੂੰ ਕਿ ਅਸੀਂ ਚੀਨ ਤੇ ਰੂਸ ਦੇ ਜਹਾਜ਼ਾਂ ਤੋਂ ਵੀ ਬਚਾ ਕੇ ਰੱਖਾਂਗੇ, ਬਚਾ ਕਰਾਂਗੇ ਔਰ ਇਸ ਦੇ ਨਾਲ ਹੀ ਜੋ ਟੈਰਿਫ ਦੀ ਸਮੱਸਿਆ ਹੈ, ਜੋ ਟੈਕਸ ਲੱਗੇ ਹੋਏ ਆ, ਟੈਕਸ ਦੀ ਸਮੱਸਿਆ ਵੀ ਖਤਮ ਹੋ ਜਾਏਗੀ, ਇਸ ਤਰ੍ਹਾਂ ਦਾ ਜ਼ਿਕਰ ਉਹਨਾਂ ਨੇ ਕੀਤਾ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਕੈਨੇਡਾ ਤੋਂ, ਜਿੱਥੇ ਕਿ ਆਪਸ ਦੇ ਵਿੱਚ ਕਿਤੇ ਨਾ ਕਿਤੇ ਤਕਰਾਰਬਾਜ਼ੀ ਟਰੰਪ ਤੇ ਟਰੂਡੋ ਦੇ ਵਿਚਾਲੇ ਜੋ ਬਿਆਨਬਾਜ਼ੀ ਚੱਲ ਰਹੀ ਸੀ, ਕਿਉਂਕਿ ਟਰੰਪ ਦੇ ਵੱਲੋਂ ਹੁਣੇ ਬਿਆਨ ਦਿੱਤਾ ਗਿਆ ਸੀ ਪਿਛਲੇ ਦਿਨੀ ਕਿ ਕੈਨੇਡਾ ਜਿਹੜਾ ਉਹ ਮਹਾਨ ਮੁਲਕ ਬਣੇਗਾ ਅਮਰੀਕਾ ਦੇ ਨਾਲ, 51ਵੀਂ ਸਟੇਟ ਬਣ ਜਾਏ ਤਾਂ, ਇਸ ਤਰ੍ਹਾਂ ਦਾ ਜ਼ਿਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਸੀ। ਤਾਂ ਨਵੇਂ ਬਣੇ ਰਾਸ਼ਟਰਪਤੀ USA ਦੇ ਡੋਨਾਲਡ ਟਰੰਪ ਦੇ ਵੱਲੋਂ ਦੁਹਰਾਇਆ ਗਿਆ। ਫਿਰ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਜ਼ਿਕਰ ਕੀਤਾ ਸੀ ਕਈ ਦਿਨ ਪਹਿਲਾਂ ਕਿ ਕੈਨੇਡਾ ਨੂੰ ਅਮਰੀਕਾ ਦਾ 51ਵਾਂ ਜੋ ਹੈ ਸੂਬਾ ਬਣ ਜਾਣਾ ਚਾਹੀਦਾ ਹੈ। ਔਰ ਉਸ ਤੋਂ ਬਾਅਦ ਫਿਰ ਹੁਣ ਟਰੂਡੋ ਦੇ ਅਸਤੀਫੇ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਅਮਰੀਕਾ ਕੈਨੇਡਾ ਦੇ ਮਿਲਣ ਦੇ ਨਾਲ ਇੱਕ ਮਹਾਨ ਦੇਸ਼ ਬਣੇਗਾ, ਦੋਹਾਂ ਮੁਲਕਾਂ ਦੇ ਵਿਚਾਲੇ ਟੈਰਿਫ ਦੀ, ਟੈਕਸ ਦੀ ਸਮੱਸਿਆ ਵੀ ਨਹੀਂ ਰਹੇਗੀ ਔਰ ਇਸ ਦੇ ਨਾਲ ਹੀ ਨਹੀਂ ਤਾਂ ਅਸੀਂ ਸਬਸਿਡੀਜ਼ ਜਿਹੜੀਆਂ ਉਹ ਖਤਮ ਕਰ ਦਿਆਂਗੇ, ਇੰਨੀਆਂ ਸਬਸਿਡੀਜ਼ ਅਸੀਂ ਨਹੀਂ ਦੇ ਸਕਦੇ, ਇਸ ਤਰ੍ਹਾਂ ਦਾ ਵੀ ਜ਼ਿਕਰ ਉਹਨਾਂ ਨੇ ਕੀਤਾ ਸੀ। ਤਾਂ ਨਾਲ ਹੀ ਉਹਨਾਂ ਨੇ ਕਿਹਾ ਕਿ ਅਸੀਂ ਕੈਨੇਡਾ ਨੂੰ ਰੂਸ ਤੇ ਚੀਨ ਤੋਂ ਸੁਰੱਖਿਆ ਵੀ ਦੇਵਾਂਗੇ। ਤਾਂ ਉਸ ਦੇ ਨਾਲ ਹੀ ਟਰੰਪ ਨੇ ਇੱਥੋਂ ਤੱਕ ਕਹਿਤਾ ਕਿ ਜਿਹੜੀ ਪਨਾਮਾ ਨਹਿਰ ਆ ਉਹ ਕਬਜ਼ਾ ਵੀ ਉਹਦੇ ਉੱਤੇ ਕਰਾਂਗੇ ਅਸੀਂ, ਕਿਉਂਕਿ ਇਸ ਤੋਂ ਪਹਿਲਾਂ ਕਬਜ਼ਾ ਜਿਹੜਾ ਸੀਗਾ ਉਹ US ਦਾ ਹੁੰਦਾ ਸੀ, ਪਰ ਉਹ ਹੁਣ ਗ੍ਰੀਨਲੈਂਡ ਦੇ ਅੰਡਰ ਦੇ ਵਿੱਚ ਆ ਪਨਾਮਾ ਨਹਿਰ। ਤਾਂ ਅਮਰੀਕੀ ਆਰਮੀ ਨੂੰ ਵੀ ਜੇ ਉਤਾਰਨਾ ਪਿਆ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ, ਇਸ ਤਰ੍ਹਾਂ ਦਾ ਜ਼ਿਕਰ ਉਹਨਾਂ ਨੇ ਕੀਤਾ। ਖੈਰ, ਕੈਨੇਡਾ ਤੇ ਆਉਣੇ ਦੁਬਾਰਾ ਕੈਨੇਡਾ ਦਾ ਜਿਹੜਾ ਨਕਸ਼ਾ ਵੀ ਸ਼ੇਅਰ ਕਰਕੇ ਉਸ ਦੇ ਉੱਪਰ US ਲਿਖ ਦਿੱਤਾ ਸੀਗਾ, ਯੂਨਾਈਟਿਡ ਸਟੇਟਸ ਲਿਖ ਦਿੱਤਾ ਗਿਆ, ਇਸ ਤਰ੍ਹਾਂ ਦਾ ਮੈਪ ਸ਼ੇਅਰ ਕੀਤਾ ਗਿਆ ਡੋਨਾਲਡ ਟਰੰਪ ਦੇ ਵੱਲੋਂ। ਮੈਪ ਵੀ ਇਸ ਤੁਹਾਨੂੰ ਦਿਖਾ ਰਹੇ ਹਾਂ ਕਿਉਂਕਿ ਜਿਹੜਾ ਮੈਪ ਆ ਉਹ ਸ਼ੇਅਰ ਕੀਤਾ ਗਿਆ ਟਰੰਪ ਦੇ ਵੱਲੋਂ। ਤਾਂ US ਦੀ 51ਵੀਂ ਸਟੇਟ ਬਣ ਜਾਏ ਤਾਂ ਸੁਰੱਖਿਅਤ ਰਹੇਗਾ, ਅਮਰੀਕਾ ਦੇ ਨਾਲ ਮਿਲ ਜਾਵੇ ਕੈਨੇਡਾ, ਇਸ ਤਰ੍ਹਾਂ ਦਾ ਜ਼ਿਕਰ ਕੀਤਾ ਗਿਆ ਟਰੰਪ ਦੇ ਵੱਲੋਂ। ਤਾਂ ਹੁਣ ਜੋ ਸਾਫ਼ ਜਵਾਬ ਦਿੱਤਾ ਜਸਟਿਨ ਟਰੂਡੋ ਨੇ, ਸਾਫ਼ ਜਵਾਬ ਦਿੱਤਾ। ਟਰੂਡੋ ਨੇ ਸਾਫ਼-ਸਾਫ਼ ਟਵੀਟ ਕਰਕੇ ਇਹ ਗੱਲ ਕਹੀ ਹੈ ਕਿ 1% ਵੀ ਕੋਈ ਚਾਂਸ ਨਹੀਂ ਹੈ। ਉਹਨਾਂ ਨੇ ਕਿਹਾ ਕਿ there is not snowball chance, ਇਸ ਤਰ੍ਹਾਂ ਦਾ ਜ਼ਿਕਰ ਉਹਨਾਂ ਨੇ ਕੀਤਾ ਕਿ 1% ਵੀ ਕੋਈ ਗੁੰਜਾਇਸ਼ ਹੀ ਨਹੀਂ ਹੈ। ਟਰੂਡੋ ਨੇ ਇਹ ਗੱਲ ਕਹੀ ਹੈ ਕਿ ਸਾਡੇ ਜਿਹੜੇ ਦੋਹਾਂ ਮੁਲਕਾਂ ਦੇ ਲੋਕ ਆਪਸ ਦੇ ਵਿੱਚ ਪਾਰਟਨਰ ਨੇ, ਸੁਰੱਖਿਆ ਦੇ ਵੀ ਪਾਰਟਨਰ ਨੇ, ਤਾਂ ਸਾਨੂੰ ਦੋਹਾਂ ਨੂੰ ਫਾਇਦਾ ਮਿਲਦਾ ਹੈ ਇਸ ਦੇ ਨਾਲ। ਇਸ ਤਰ੍ਹਾਂ ਦਾ ਜ਼ਿਕਰ ਟਰੂਡੋ ਦੇ ਵੱਲੋਂ ਕੀਤਾ ਗਿਆ। ਤਾਂ ਸਾਫ਼-ਸਾਫ਼ ਤੌਰ ਤੇ ਟਰੰਪ ਦਾ ਆਫਰ ਸਿੱਧੇ ਤੌਰ ਤੇ ਠੁਕਰਾਉਂਦਿਆਂ ਹੋਇਆਂ ਟਰੂਡੋ ਨੇ ਜਵਾਬ ਵੀ ਦਿੱਤਾ। ਟਰੂਡੋ ਨੇ ਕਿਹਾ ਕਿ 1% ਵੀ ਕੋਈ ਰੱਤੀ ਭਰ ਗੁੰਜਾਇਸ਼ ਹੀ ਨਹੀਂ ਹੈ ਕਿ ਅਸੀਂ ਜੋ ਸ਼ਾਮਲ ਹੋਈਏ ਜਾਂ ਫਿਰ ਕੈਨੇਡਾ ਜੋ ਹੈ ਉਹ US ਦੇ ਵਿੱਚ ਸ਼ਾਮਲ ਹੋਵੇ। ਤਾਂ ਇਹ ਮੈਪਸ ਜਿਹੜੇ ਨੇ ਇਹ ਡੋਨਾਲਡ ਟਰੰਪ ਦੇ ਵੱਲੋਂ ਸ਼ੇਅਰ ਕਰ ਦਿੱਤੇ ਗਏ ਸੀ। ਡੋਨਾਲਡ ਟਰੰਪ ਦੇ ਵੱਲੋਂ ਇਹ ਨਕਸ਼ੇ ਸ਼ੇਅਰ ਕੀਤੇ ਗਏ ਸੀਗੇ। ਯੂਨਾਈਟਿਡ ਸਟੇਟਸ ਲਿਖ ਦਿੱਤਾ ਗਿਆ ਸੀਗਾ ਉੱਪਰ ਔਰ ਉੱਪਰ ਲਿਖਿਆ ਹੋਇਆ ਸੀ, ਉਹਨਾਂ ਨੇ ਕੈਪਸ਼ਨ ਪਾਇਆ ਕਿ ਉਹ ਕੈਨੇਡਾ, ਇਸ ਤਰ੍ਹਾਂ ਲਿਖਿਆ ਉਹਨਾਂ ਨੇ। ਤਾਂ ਉਸ ਤੋਂ ਬਾਅਦ ਫਿਰ ਜਦੋਂ ਆਫਰ ਕੀਤਾ ਕਿ 51ਵਾਂ ਸਟੇਟ ਬਣ ਜਾਵੇ USA ਦਾ ਕੈਨੇਡਾ, ਤਾਂ ਫਿਰ ਇਹ ਮਹਾਨ ਦੇਸ਼ ਬਣੇਗਾ ਔਰ ਅਸੀਂ ਰੂਸ ਤੇ ਚੀਨ ਤੋਂ ਸੁਰੱਖਿਆ ਵੀ ਦੇਵਾਂਗੇ, ਪਰ ਟਰੰਪ ਨੂੰ ਜਵਾਬ ਦੇ ਦਿੱਤਾ ਜਸਟਿਨ ਟਰੂਡੋ ਨੇ। ਔਰ ਉਹਨਾਂ ਨੇ ਕਿਹਾ ਕਿ ਹਾਲਾਂਕਿ ਜਸਟਿਨ ਟਰੂਡੋ ਨੇ ਵੀ ਅਸਤੀਫਾ ਦੇ ਦਿੱਤਾ ਪਿਛਲੇ ਦਿਨੀ, ਔਰ ਕਿਉਂਕਿ ਆਪਸੀ ਵਿਰੋਧ ਉਹਨਾਂ ਦੀ ਪਾਰਟੀ ਦੇ ਵਿਚਾਲੇ ਉੱਠਣ ਲੱਗਿਆ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਅਸਤੀਫਾ ਦਿੱਤਾ। ਤਾਂ ਹੁਣ ਕਾਰਜਕਾਰੀ ਪ੍ਰਧਾਨ ਮੰਤਰੀ ਨੇ ਕੈਨੇਡਾ ਦੇ ਜਸਟਿਨ ਟਰੂਡੋ, ਤਾਂ ਉਹਨਾਂ ਨੇ ਕਿਹਾ ਕਿ ਇਸ ਗੱਲ ਦੀ ਰੱਤੀ ਭਰ ਵੀ ਸੰਭਾਵਨਾ ਨਹੀਂ ਹੈ ਕਿ ਕੈਨੇਡਾ ਯੂਨਾਈਟਿਡ ਸਟੇਟਸ ਅਮਰੀਕਾ ਦਾ ਹਿੱਸਾ ਬਣੇਗਾ ਔਰ ਅਸੀਂ ਦੋਵੇਂ ਮੁਲਕ ਜਿਹੜੇ ਆ ਸਾਡੇ ਔਰ ਸਾਡੇ ਆਪਸੀ ਲੋਕ, ਸਾਡੀਆਂ ਕਮਿਊਨਿਟੀਜ਼ ਇੱਕ ਦੂਸਰੇ ਦੇ ਨਾਲ ਸਭ ਤੋਂ ਵੱਡੇ ਵਪਾਰ ਤੇ ਸੁਰੱਖਿਆ ਦੇ ਸਾਂਝੀਦਾਰ ਹੋਣ ਦਾ ਫਾਇਦਾ ਲੈਂਦੇ ਆਏ ਆ, ਫਾਇਦਾ ਮਿਲਦਾ ਰਹੇਗਾ ਸਾਨੂੰ। ਤਾਂ ਇਸ ਤਰ੍ਹਾਂ ਦੀ ਗੱਲ ਕਹਿੰਦੇ ਹੋਇਆਂ ਟਰੂਡੋ ਨੇ ਸਾਫ਼-ਸਾਫ਼ ਜਵਾਬ ਦੇ ਦਿੱਤਾ ਹੈ ਡੋਨਾਲਡ ਟਰੰਪ ਨੂੰ। ਪਰ ਟਰੰਪ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਰਿਸ਼ਤਿਆਂ ਨੂੰ, ਅਮਰੀਕਾ ਕੈਨੇਡਾ ਦੇ ਰਿਸ਼ਤੇ